ਸੁਖਜਿੰਦਰ ਰੰਧਾਵਾ ਦੀ ਇੱਕ ਇੰਟਰਵਿਊ ਨੇ ਇੱਕ ਵੱਡਾ ਜੱਬ ਪਾਤਾ। ਸੁਖਜਿੰਦਰ ਰੰਧਾਵਾ ਜਿਹੜੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਨੇ, ਕਈ ਵਾਰ ਉਹਨਾਂ ਨੂੰ ਪ੍ਰਧਾਨ ਦਾ, ਕਈ ਵਾਰ ਮੁੱਖ ਮੰਤਰੀ ਦਾ ਚਿਹਰਾ ਵੀ ਕਿਹਾ ਜਾਂਦਾ, ਪਰ ਸੁਖਜਿੰਦਰ ਰੰਧਾਵਾ ਅੱਜ ਕੱਲ੍ਹ ਕੁਝ ਇਹੋ ਜਿਹੇ ਬਿਆਨ ਦੇ ਰਹੇ ਆ ਜਿਹੜੇ ਕਾਂਗਰਸ ਵਾਸਤੇ ਸਵਾਲਾਂ ਦੇ ਘੇਰੇ 'ਚ ਖੜ੍ਹ ਜਾਂਦੇ ਆ, ਖਾਸ ਤੌਰ ਦੇ ਉੱਤੇ ਕਾਂਗਰਸ ਨੂੰ ਉਸ ਘੇਰੇ 'ਚ ਖੜ੍ਹਾ ਕਰ ਦਿੰਦੇ ਆ। ਹੁਣ ਸੁਖਜਿੰਦਰ ਰੰਧਾਵਾ ਦੀ ਇੱਕ ਇੰਟਰਵਿਊ ਦੇ ਵਿੱਚ ਕੁਝ ਗੱਲਾਂ ਹੋਈਆਂ। ਖੈਰ, ਜਿਹੜੀ ਗੱਲ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਕਿਤੇ ਨਾ ਕਿਤੇ ਸੁਖਜਿੰਦਰ ਰੰਧਾਵਾ ਦੀ ਗੱਲ ਠੀਕ ਵੀ ਲੱਗਦੀ ਹੈ। ਸੁਖਜਿੰਦਰ ਰੰਧਾਵਾ ਨੇ ਜ਼ਿਕਰ ਕੀਤਾ ਸੁਖਬੀਰ ਸਿੰਘ ਬਾਦਲ ਦਾ। ਹਾਲ ਹੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਇੰਟਰਵਿਊ ਹੋਈ ਜਿਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਬੜੇ ਤਿੱਖੇ ਨਿਸ਼ਾਨੇ ਵਿੰਨੇ। ਉਹ ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਆਪਣੀ ਗੱਲਾਂ ਦੇ ਉੱਤੇ ਖੜਨ ਵਾਲਾ ਲੀਡਰ ਨਹੀਂ ਸੀ। ਉਹ ਕਹਿੰਦੇ ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ ਬਹੁਤਾ ਕੋਈ ਪਸੰਦ ਵੀ ਨਹੀਂ ਸੀ ਕਰਦਾ। ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਮੈਨੂੰ ਕੋਈ ਬਾਹਲਾ ਇਤਬਾਰ ਵੀ ਨਹੀਂ ਸੀਗਾ। ਔਰ ਨਾਲੋਂ ਨਾਲ ਇੰਨੀ ਗੱਲ ਵੀ ਆਖ ਦਿੱਤੀ ਕਿ ਸੁਖਬੀਰ ਵਧੀਆ, ਸੁਖਬੀਰ ਸਿੰਘ ਬਾਦਲ ਵਧੀਆ, ਉਹ ਆਪਣੇ ਪਿਤਾ ਵਰਗਾ ਨਹੀਂ ਹੈ। ਸੁਖਜਿੰਦਰ ਰੰਧਾਵਾ ਕਹਿੰਦੇ ਆ, ਜੋ ਗੱਲ ਵਾਜਬ ਵੀ ਲੱਗਦੀ ਹੈ, ਕਿ ਸੁਖਬੀਰ ਸਿੰਘ ਬਾਦਲ ਨੇ ਕੈਪਟਨ ਅਮਰਿੰਦਰ ਸਿੰਘ ਦੇ ਇਸ ਬਿਆਨ ਤੋਂ ਬਾਅਦ ਇੱਕ ਵਾਰ ਵੀ ਰਿਟੈਲੀਏਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਇੱਕ ਵਾਰ ਵੀ ਉਹਨਾਂ ਨੂੰ ਕੱਟਣ ਦੀ ਕੋਸ਼ਿਸ਼ ਨਹੀਂ ਕੀਤੀ। ਭਾਵੇਂ ਸੁਖਜਿੰਦਰ ਰੰਧਾਵਾ ਕਹਿੰਦੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਬੜੀ ਸਿਫਤ ਕਰ ਦਿੱਤੀ, ਪਰ ਕੀ ਕੋਈ ਪੁੱਤਰ ਆਪਦੇ ਪਿਓ ਦੀ ਬੇਇੱਜ਼ਤੀ ਸੁਣ ਕੇ ਚੁੱਪ ਰਹਿੰਦਾ? ਹੁਣ ਸੁਖਜਿੰਦਰ ਰੰਧਾਵਾ ਤਾਂ ਆਪਣੇ ਅੰਦਾਜ਼ 'ਚ ਬੋਲ ਪਏ, ਕਹਿੰਦੇ ਹੋਵੇ ਜੱਟ ਦਾ ਪੁੱਤ ਤੇ ਉਹਦੇ ਸਾਹਮਣੇ ਉਹਦੇ ਪਿਓ ਦੀ ਬੇਇੱਜ਼ਤੀ ਹੋ ਜਾਵੇ ਤੇ ਚੁੱਪ ਬੈਠੂਗਾ? ਗੱਲ ਵਾਜਬ ਵੀ ਹੈ, ਜੱਟ ਨਾ ਹੋਵੇ ਕੋਈ ਵੀ ਹੋਵੇ, ਕੋਈ ਵੀ ਪੁੱਤਰ ਆਪਣੇ ਪਿਓ ਦੀ ਬੇਇੱਜ਼ਤੀ ਸੁਣ ਕੇ ਚੁੱਪ ਬੈਠਣ ਵਾਲਾ ਨਹੀਂ ਹੈ। ਪਰ ਸੁਖਬੀਰ ਸਿੰਘ ਬਾਦਲ ਕਿਉਂ ਚੁੱਪ ਬੈਠੇ ਰਹੇ? ਸਵਾਲ ਇਹ ਖੜ੍ਹ ਜਾਂਦਾ। ਬੇਸ਼ੱਕ ਖੜ੍ਹਦਾ ਆ, ਹਰ ਕਿਸੇ ਦੇ ਦਿਮਾਗ 'ਚ ਗੱਲ ਹੋਵੇਗੀ ਕਿ ਆਖਰ ਸੁਖਬੀਰ ਸਿੰਘ ਬਾਦਲ ਨੇ ਕੋਈ ਜਵਾਬ ਕਿਉਂ ਨਹੀਂ ਦਿੱਤਾ, ਕੋਈ ਮੋੜਵਾਂ ਜਵਾਬ ਕਿਉਂ ਨਹੀਂ ਘੱਲਿਆ, ਕਿਉਂ ਸੁਖਬੀਰ ਸਿੰਘ ਬਾਦਲ ਚੁੱਪ ਕਰਕੇ ਬੈਠੇ ਰਹੇ, ਜਾਂ ਕੀ ਸੁਖਬੀਰ ਸਿੰਘ ਬਾਦਲ ਨੂੰ ਵੀ ਕੋਈ ਲੁਤਫ ਮਿਲ ਗਿਆ ਉਸ ਗੱਲ ਦੇ ਵਿੱਚੋਂ, ਜਾਂ ਸੁਖਬੀਰ ਸਿੰਘ ਬਾਦਲ ਨੂੰ ਇਹ ਚੰਗਾ ਲੱਗ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਦੀ ਤਾਰੀਫ ਕੀਤੀ ਹੈ, ਪਰ ਕਿਸ ਕੋਸਟ ਤੇ? ਕੀ ਕੈਪਟਨ ਅਮਰਿੰਦਰ ਸਿੰਘ ਦੀ ਤਾਰੀਫ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਕੀਤੀ ਹੈ ਉਹ ਸੁਖਬੀਰ ਸਿੰਘ ਬਾਦਲ ਨੂੰ ਜ਼ਿਆਦਾ ਪਿਆਰੀ ਹੋ ਗਈ? ਕਿ ਆਪਣੇ ਬਾਪ ਦੀ ਜਿਹੜੀ ਬੇਇੱਜ਼ਤੀ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਹੈ ਸੁਖਬੀਰ ਸਿੰਘ ਬਾਦਲ ਉਹਨੂੰ ਅਣਗੌਲਿਆਂ ਕਰਕੇ? ਇਹ ਸਵਾਲ ਜ਼ਰੂਰ ਖੜ੍ਹਦੇ ਆ ਔਰ ਸੁਖਜਿੰਦਰ ਰੰਧਾਵਾ ਨੇ ਜਿਹੜੇ ਇਹ ਸਵਾਲ ਖੜ੍ਹੇ ਕੀਤੇ ਆ ਉਹ ਵਾਜਬ ਵੀ ਨੇ। ਖੈਰ, ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਬੋਲੇ, ਕੀ ਬੋਲਣਗੇ ਜਾਂ ਨਹੀਂ ਬੋਲਣਗੇ, ਇਹ ਆਪਣੇ ਆਪ 'ਚ ਸਵਾਲ ਖੜ੍ਹਾ ਹੁੰਦਾ। ਔਰ ਆਉਂਦਾ ਸਮਾਂ ਸਿਆਸਤ ਕਿੱਧਰ ਵੱਲ ਨੂੰ ਲਿਜਾਵੇਗੀ ਉਹ ਵੀ ਅਜੇ ਡਾਮਾਡੋਲ ਹੈ, ਕਿੱਧਰ ਵੱਲ ਨੂੰ ਕੀ ਕੁਝ ਹੁੰਦਾ ਆ ਉਹ ਸਮੇਂ ਦੀ ਗਰਭ ਦੇ ਵਿੱਚ ਹੈ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.